ਪੰਚਾਇਤੀ ਰਾਜ ਦੀਆਂ ਚੋਣਾਂ ਲਈ ਵਾਰਡਬੰਦੀ ਦੀਆਂ ਵੋਟਰ ਸੂਚੀਆਂ ਅਠਾਈ ਦਸੰਬਰ ਤੱਕ ਮਹਿਕਮੇ ਵੱਲੋਂ ਨਾ ਮੁਹੱਈਆ ਕਰਾਉਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਇਕਬਾਲ ਸਿੰਘ ਚੁੰਦਾ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਦੇ ਨਾਂ ਇੱਕ ਮੰਗ ਪੱਤਰ ਸਹਾਇਕ ਕਮਿਸ਼ਨਰ ਗੁਰਮੀਤ ਕੁਮਾਰ ਨੂੰ ਸੌਂਪ ਕੇ ਮੰਗ ਕੀਤੀ ਕਿ ਸੱਤਾਧਾਰੀ ਰਾਜਨੀਤਿਕ ਲੋਕਾਂ ਦੀ ਸ਼ਹਿ ਤੇ ਮਹਿਕਮੇ ਦੇ ਅਧਿਕਾਰੀਆਂ ਨੇ ਪੰਜਾਬ ਰਾਜ ਐਕਟ ਦੇ ਨਿਯਮਾਂ ਨੂੰ ਛਿੱਕੇ ਟੰਗ ਕੇ ਪਿੰਡਾਂ ਵਿੱਚ ਵਾਰਡਬੰਦੀ ਵਿੱਚ ਕਾਫੀ ਰੱਦੋ-ਬਦਲ ਕੀਤੀ, ਜਦੋਂ ਕਿ ਉਨੱਤੀ ਦਸੰਬਰ ਨੂੰ ਇਤਰਾਜ਼ ਦੇਣੇ ਹਨ। ਇਸ ਸੰਬੰਧੀ ਹੋਰ ਕੀ ਕੁਝ ਕਿਹਾ ਹੈ, ਆਓ ਉਹਨਾਂ ਦੀ ਜ਼ੁਬਾਨੀ ਸੁਣੀਏ। ਤੁਸੀਂ ਵੇਖ ਰਹੇ ਹੋ ਮਲੇਰਕੋਟਲਾ ਤੋਂ ਤਮੰਨਾ ਵਰਮਾ ਦੀ ਰਿਪੋਰਟ।
ਦੇਖੋ, ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮਲੇਰਕੋਟਲਾ ਦੀ ਸਮੁੱਚੀ ਜਥੇਬੰਦੀ ਵੱਲੋਂ, ਸਾਡੇ ਹਲਕਾ ਇੰਚਾਰਜ ਬੀਬੀ ਜ਼ਾਇਦਾ ਸੁਲੇਮਾਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਤਰਲੋਚਨ ਸਿੰਘ ਜੀ ਔਰ ਸਮੁੱਚੀ ਜਥੇਬੰਦੀ, ਅਸੀਂ ਇੱਥੇ ਅੱਜ ਮਾਨਯੋਗ ਡੀ ਸੀ ਸਾਹਿਬ ਨੂੰ ਮਿਲਣ ਆਏ ਸੀ ਔਰ ਉਹਨਾਂ ਨੂੰ ਮੈਮ- ਮੈਮੋਰੰਡਮ ਦੇਣ ਲਈ ਆਏ ਸੀ ਕਿ ਜੋ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਨੇ, ਮਾਨਯੋਗ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਤੇ ਕਾਫੀ ਸਰਕਾਰ ਨੂੰ ਹਦਾਇਤਾਂ ਕੀਤੀਆਂ ਗਈਆਂ ਸਖਤ ਰੂਪ ਵਿੱਚ, ਪਰੰਤੂ ਸਰਕਾਰ ਜਿਹੜੀ ਬਹੁਤ ਹੀ ਇੱਕ ਤਰਫਾ ਢੰਗ ਨਾਲ ਸਾਰੀ ਇਹ ਜਿਹੜੀ ਕਾਰਵਾਈ ਕਰ ਰਹੀ ਹੈ। ਵੀਹ ਤਾਰੀਖ ਤੱਕ, ਵੀਹ ਦਸੰਬਰ ਤੱਕ ਇਹ ਸਾਰੀਆਂ ਲਿਸਟਾਂ ਸੀ, ਉਹ ਸਾਰੀਆਂ ਇਹਨਾਂ ਨੇ ਪਿੰਡਾਂ 'ਚ ਵੀ ਪੇਸਟ ਕਰਨੀਆਂ ਸੀ ਜਨਤਕ ਥਾਵਾਂ ਤੇ, ਔਰ ਬਲਾਕ 'ਚ ਵੀ ਇਹਨਾਂ ਨੇ ਮੁਹੱਈਆ ਕਰਵਾਉਣੀਆਂ ਸੀ ਜੇ ਕੋਈ ਪਿੰਡਾਂ 'ਚੋਂ ਆ ਕੇ ਕੋਈ ਲਿਸਟ ਮੰਗਦਾ ਇਹਨਾਂ ਤੋਂ ਜਿਹਦੇ ਤੇ ਇਤਰਾਜ਼ ਲਾਉਣੇ ਸੀ। ਸੋ ਇਹਨਾਂ ਨੇ ਨਾ ਤਾਂ ਉਹ ਲਿਸਟਾਂ ਪਿੰਡਾਂ 'ਚ ਪੋਸਟ ਪੇਸਟ ਕੀਤੀਆਂ ਨੇ ਤਾਂ ਕਿ ਉੱਥੋਂ ਕਿਸੇ ਨੂੰ ਪਤਾ ਲੱਗ ਸਕੇ, ਔਰ ਨਾ ਹੀ ਉਹ ਲਿਸਟਾਂ ਬਲਾਕ 'ਚੋਂ ਕਿਸੇ ਵੀ ਸੈਕਟਰੀ ਵੱਲੋਂ, ਬੀਡੀਓ ਸਾਹਿਬਾਨ ਵੱਲੋਂ ਜਾਂ ਕੋਈ ਡਿਵੈਲਪਮੈਂਟ ਦੇ ਅਫਸਰ ਵੱਲੋਂ, ਕਿਸੇ ਵੱਲੋਂ ਵੀ ਉਹ ਮੁਹੱਈਆ ਨਹੀਂ ਕਰਵਾਈਆਂ ਜਾ ਰਹੀਆਂ। ਪੰਚਾਇਤਾਂ, ਪਿੰਡਾਂ ਦੇ ਲੋਕ ਉੱਥੇ ਦਫ਼ਤਰਾਂ 'ਚ ਜਾ ਕੇ ਔਰ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰ ਰਹੇ ਨੇ, ਔਰ ਈਵਨ ਰਿਟਰਨਿੰਗ ਅਫਸਰ ਐਸਡੀਐਮ ਸਾਹਿਬ ਕੋਲੇ ਵੀ ਉਹ ਲਿਸਟਾਂ ਉਪਲਬਧ ਨਹੀਂ ਹਨ, ਮੈਂ ਆਪ ਮਿਲ ਕੇ ਆਇਆ। ਸੋ ਇਸ ਕਰਕੇ ਉਹ ਇਹਨਾਂ ਨੇ ਅੱਜ ਕੱਲ੍ਹ ਅਠਾਈ ਤਰੀਕ ਨੂੰ ਸ਼ਾਮ ਪੰਜ ਵਜੇ ਤੱਕ ਕੋਈ ਲਿਸਟ ਪੇਸਟ ਨਹੀਂ ਕੀਤੀ ਔਰ ਨਾ ਹੀ ਉਹ ਲਿਸਟਾਂ ਮੁਹੱਈਆ ਕਰਵਾ ਰਹੇ ਨੇ। ਔਰ ਸਾਰੀ ਵਾਰਡਬੰਦੀ ਹੈ ਜਿਹੜੀ ਬਹੁਤ ਪਿੰਡਾਂ ਵਿੱਚ ਕੋਈ ਖਾਸ ਬੰਦਿਆਂ ਦੀਆਂ ਡਿਊਟੀਆਂ ਲਵਾ ਕੇ, ਖਾਸ ਅ, ਮੁਲਾਜ਼ਮਾਂ ਦੀਆਂ, ਉਹ ਵਾਰਡਬੰਦੀ ਹੈ ਜਿਹੜੀ ਉਹ ਚੇਂਜ ਕੀਤੀ ਜਾ ਰਹੀ ਹੈ। ਔਰ ਉਹਦੇ 'ਚ ਇੱਕ ਇੱਕ ਘਰ ਦੀਆਂ ਵੋਟਾਂ, ਜਿਵੇਂ ਇੱਕ ਘਰ 'ਚ ਪੰਜ ਜੀ ਰਹਿੰਦੇ ਨੇ, ਪੰਜ ਵੋਟਾਂ ਨੇ ਉਹਨਾਂ ਦੀਆਂ, ਦੋ ਵੋਟਾਂ ਕੱਢ ਕੇ ਕਿਸੇ ਹੋਰ ਵਾਰਡ 'ਚ ਪਾਤੀਆਂ, ਤਿੰਨ ਕਿਸੇ ਹੋਰ ਵਾਰਡ 'ਚ ਪਾਤੀਆਂ, ਔਰ ਉਹ ਤਾਂ ਕਿ ਲੋਕਾਂ ਕੋਲੇ ਇਤਰਾਜ਼ ਕਰਨ ਦਾ ਸਮਾਂ ਹੀ ਨਾ ਰਹੇ। ਅੱਜ ਲਾਸਟ ਡੇਟ ਹੈ, ਸੋ ਅੱਜ ਹਜੇ ਤੱਕ ਵੀ ਲਿਸਟਾਂ ਨੇ ਜਿਹੜੀਆਂ ਮੁਹੱਈਆ ਨਹੀਂ ਕਰਵਾਈਆਂ ਇਹਨਾਂ ਨੇ। ਅਸੀਂ ਮਾਨਯੋਗ ਡੀ ਸੀ ਸਾਹਿਬ ਨੂੰ ਇਹ ਬੇਨਤੀ ਕਰਨ ਲਈ ਆਏ ਹਾਂ ਵੀ ਜਾਂ ਤਾਂ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਇਹ ਜ਼ਿਲ੍ਹੇ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਦੱਸ ਕੇ ਔਰ ਇਹਦੀ ਡੇਟ ਵਧਾਈ ਜਾਵੇ ਇਤਰਾਜ਼ਾਂ ਦੀ, ਔਰ ਉਹਨਾਂ ਮੁਲਾਜ਼ਮਾਂ ਦੀ, ਉਹਨਾਂ ਅਫਸਰ ਸਾਹਿਬਾਨ ਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਇੱਕੀ ਤਰੀਕ ਨੂੰ, ਵੀਹ ਤਰੀਕ ਨੂੰ ਪੋ- ਅ, ਮੁਹੱਈਆ ਕਰਾਉਣ ਦੀ ਲਿਸਟਾਂ, ਉਹਨਾਂ ਦੇ ਖਿਲਾਫ ਬਣਦੀ ਹੈ ਜਿਹੜੀ ਕਾਰਵਾਈ ਕੀਤੀ ਜਾਵੇ, ਤਾਂ ਕਿ ਉਹਨਾਂ ਨੇ ਇਹ ਲੋਕਤੰਤਰ ਦਾ ਘਾਣ ਕੀਤਾ। ਭਾਵੇਂ ਸਾਨੂੰ ਇਹ ਵੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਸਰਕਾਰ ਚਾਹੁੰਦੀ ਹੋਵੇ ਇਸ ਤਰ੍ਹਾਂ ਵੀ ਕਿਸੇ ਨੂੰ ਪਤਾ ਹੀ ਨਾ ਲੱਗ ਸਕੇ, ਅਸੀਂ ਆਪਦੇ ਢੰਗ ਨਾਲ ਆਪਦੀ ਵਾਰਡਬੰਦੀ ਕਰਕੇ ਔਰ ਪਤਾ ਨਹੀਂ ਆਪਦੇ ਟੇਢੇ ਢੰਗ ਨਾਲ, ਵਿੰਗੇ ਢੰਗ ਨਾਲ ਆਪਦੀਆਂ ਪੰਚਾਇਤਾਂ ਤੇ ਕਾਬਜ਼ ਹੋਏ, ਪਰ ਜੋ ਹਾਲਾਤ ਨੇ ਪੰਜਾਬ ਦੇ, ਇਹਨਾਂ ਨੂੰ ਵੋਟ ਪਾਉਣ ਨੂੰ ਕੋਈ ਤਿਆਰ ਨਹੀਂ। ਸੋ ਇਸ ਕਰਕੇ ਠੱਗੀ ਠੋਰੀ ਨਾਲ ਪੰਚਾਇਤਾਂ ਤੇ ਕਾਬਜ਼ ਹੋਣਾ ਚਾਹੁੰਦੇ ਨੇ। ਇਹਦੇ ਲਈ ਅਸੀਂ ਅੱਜ ਤੁਹਾਨੂੰ ਸਾਰੀ ਪ੍ਰੈਸ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਇਲੈਕਟ੍ਰੋਨਿਕ ਮੀਡੀਆ ਦਾ ਵੀ, ਕਿ ਤੁਸੀਂ ਸਾਡੀ ਬੇਨਤੀ ਸੁਣ ਲਈ, ਸਾਡੀ ਬੇਨਤੀ ਪ੍ਰਵਾਨ ਕੀਤੀ ਹੈ, ਸਾਰੇ ਹਾਜ਼ਰ ਹੋਏ ਹੋ। ਔਰ ਪੰਚਾਇਤ ਯੂਨੀਅਨ ਦੇ ਪ੍ਰਧਾਨ ਸਰਪੰਚ ਸਾਹਿਬ ਨਿਆਮਤਪੁਰ, ਉਹ ਵੀ ਇੱਥੇ ਹਾਜ਼ਰ ਨੇ। ਸੋ ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਕਿਸੇ ਨੂੰ ਰਾਹ ਨਹੀਂ ਦਿੱਤਾ। ਸਰ ਦੇਖੋ ਜੀ, ਤੁਸੀਂ ਦੇਖੋ ਪੰਜਾਬ ਵਿੱਚ ਜਿਹੜੀ ਗੰਨੇ ਦੀ ਪੇਮੈਂਟ ਦੀ ਗੱਲ ਕਰ ਰਹੇ ਹਾਂ ਆਪਾਂ, ਧੂਰੀ ਸ਼ੂਗਰ ਮਿਲ ਜੋ ਮੁੱਖ ਮੰਤਰੀ ਸਾਹਿਬ ਦਾ ਹਲਕਾ, ਔਰ ਉੱਥੇ ਹੀ ਕਿਸਾਨਾਂ ਦੀ ਸਭ ਨਾਲੋਂ ਵੱਧ ਪੇਮੈਂਟ ਆ ਜਿਹੜੀ ਬਕਾਇਆ ਖੜ੍ਹੀ ਆ। ਔਰ ਉਸੇ ਮਿਲ ਦੇ ਸਾਹਮਣੇ ਪਿਛਲੇ ਮਹੀਨੇ ਤੀਰਥ ਯਾਤਰਾ ਦੀ ਜਿਹਨੇ ਸ਼ੁਰੂਆਤ ਕੀਤੀ ਹੈ, ਤਾਂ ਘੱਟ ਤੋਂ ਘੱਟ ਦਸ ਬਾਰਾਂ ਕਰੋੜ ਰੁਪਈਆ ਉਸ ਉਹ ਸਾਰੇ ਸਮਾਗਮ ਤੇ ਅੱਠ ਦਸ ਕਰੋੜ ਰੁਪਈਆ ਖਰਚ ਕੀਤਾ ਗਿਆ। ਜੇ ਉਹ ਸਮਾਗਮ ਦੀ ਬਜਾਏ ਕਿਸਾਨਾਂ ਦੇ ਪੰਦਰਾਂ ਕਰੋੜ ਰੁਪਈਆ ਦੇ ਦਿੰਦੇ, ਸ਼ਾਇਦ ਮੇਰਾ ਖਿਆਲ ਹੈ ਕਿੰਨੀ ਵੱਡੀ ਰਾਹਤ ਮਿਲਦੀ, ਉਹਨਾਂ ਦਾ ਆਪਦਾ ਹਲਕਾ ਸੀ। ਸੋ ਇਹਨਾਂ ਦੀਆਂ ਤਰਜੀਹਾਂ ਹੋਰ ਨੇ, ਟੋਟਲ ਡਰਾਮੇਬਾਜ਼ੀ ਦੀ ਸਰਕਾਰ ਆ। ਪੋਸਟਰਾਂ ਤੇ, ਬੈਨਰਾਂ ਤੇ, ਪ੍ਰਚਾਰ ਤੇ ਔਰ ਝੂਠ ਤੇ ਇਹਨਾਂ ਦੀ ਇਹਨਾਂ ਦਾ ਸਾਰਾ ਜਿਹੜਾ ਹੈ ਸੋਸ਼ਲ ਮੀਡੀਆ ਰਾਹੀਂ ਇਹ ਪ੍ਰਚਾਰ ਕਰਨ ਦਾ ਯਤਨ ਕਰਦੇ ਨੇ। ਸੋ ਅੱਜ ਸਾਰਾ ਕੁਝ ਲੋਕਾਂ ਦੇ ਸਾਹਮਣੇ ਨੰਗਾ ਹੋਇਆ ਔਰ ਲੋਕ ਜਾਗਰੂਕ ਨੇ, ਔਰ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ। ਅੱਜ ਦੇ ਠੰਡ ਦੇ ਸਮੇਂ 'ਚ ਮਿਲ ਤਾਂ ਕੀ ਚਲਾਉਣੀ ਸੀ, ਉਹਨਾਂ ਦੀ ਪੇਮੈਂਟ ਵੀ ਹਲੇ ਪਿਛਲੀ ਨਹੀਂ ਬਕਾਇਆ ਕਰ ਦੇ ਸਕੇ।
ਦੇਖੋ, ਸਭ ਸਰ ਅ, ਦੱਸ ਚੁੱਕੇ ਨੇ ਡਿਟੇਲ 'ਚ। ਮੈਂ ਤਾਂ ਇਹੀ ਕਹੂੰਗੀ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਔਰ ਡਰ ਚੁੱਕੀ ਹੈ। ਉਹਨਾਂ ਨੂੰ ਪਤਾ ਹੈ ਜੇ ਜਿਸ ਤਰੀਕੇ ਨਾਲ ਉਹ ਵਾਰਡਬੰਦੀ ਕਰਾ ਰਹੇ ਨੇ, ਉਹ ਉਹਨਾਂ ਦਾ ਡਰ ਹੈ। ਇਸ ਕਰਕੇ ਹੀ ਉਹ ਇਸ ਤਰੀਕੇ ਇਹਨੂੰ ਅੱਗੇ ਡੇਟ ਨੂੰ ਜਿਹੜਾ ਨਹੀਂ ਉਹ ਪਾ ਰਹੇ ਨੇ, ਤਾਂ ਕਿ ਜਿਹੜੀ ਇਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਨਾ ਆ ਜਾਵੇ, ਕਿਉਂਕਿ ਜਦੋਂ ਵੀ ਇਹ ਇਲੈਕਸ਼ਨ ਹੋਣੀ ਹੈ, ਪੰਜਾ- ਅ, ਪੰਚਾਇਤਾਂ ਹੋਣੀਆਂ ਨੇ, ਤਾਂ ਇਹ ਬੁਰੀ ਤਰ੍ਹਾਂ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਇਹਨਾਂ ਦੀ ਇਹ ਕਿੱਥੇ ਸਟੈਂਡ ਕਰਦੇ ਨੇ। ਇਹਨਾਂ ਨੇ ਬੁਰੀ ਤਰ੍ਹਾਂ ਹਾਰਨਾ ਹੈ। ਇਸੇ ਡਰ ਨੂੰ ਲੈ ਕੇ ਹੀ ਇਹ ਭੱਜ ਰਹੇ ਨੇ ਇਸ ਚੀਜ਼ ਤੋਂ। ਦੇਖੋ, ਐਸਾ ਕੁਝ ਵੀ ਨਹੀਂ ਹੋ ਰਿਹਾ, ਸਭ ਦੇ ਸਾਹਮਣੇ ਹੈ। ਆਪਾਂ ਮੀਡੀਆ ਸਾਰਾ ਜਾਣਦਾ ਕਿ ਕੀ ਕੁਝ ਹੋ ਰਿਹਾ। ਇਹ ਸੋਸ਼ਲ ਮੀਡੀਆ ਤੇ ਬਣੀ ਸਰਕਾਰ ਹੈ ਔਰ ਸੋਸ਼ਲ ਮੀਡੀਆ ਹੀ ਇਹਨਾਂ ਨੂੰ ਬੁਰੀ ਤਰੀਕੇ ਨਾਲ ਘਰ ਵਾਪਸੀ ਕਰਵਾਏਗਾ, ਇਹਨਾਂ ਦੀ ਭਜਾਏਗਾ ਪੰਜਾਬ 'ਚੋਂ। ਬੁਰੀ ਤਰ੍ਹਾਂ ਇਹਨਾਂ ਦੀ ਹਾਰ ਹੋਣ ਵਾਲੀ ਹੈ ਔਰ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਹੋਣ ਵਾਲੀ ਹੈ, ਕਿਉਂਕਿ ਸੋਸ਼ਲ ਮੀਡੀਆ ਨੂੰ ਉਹਨਾਂ ਨੇ ਯੂਜ਼ ਕੀਤਾ। ਅੱਜ ਸੋਸ਼ਲ ਮੀਡੀਆ ਦੀ ਹੀ ਇਹ ਜਿਹੜੀ ਇਹ ਗਲਾ ਘੁੱਟ ਰਹੇ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਬੰਦ ਕਰ ਰਹੇ ਨੇ। ਔਰ ਇਹਨਾਂ ਲੋਕ ਦੇਖੋ, ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜੇ ਅਣਖੀ ਔਰ ਜੁਝਾਰੂ ਲੋਕ ਨੇ, ਔਰ ਉਹ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਨਾਲ ਕੀਤਾ ਗਿਆ ਧੱਕਾ ਉਹ ਬਰਦਾਸ਼ਤ ਨਹੀਂ ਕਰਨਗੇ, ਨਾ ਹੀ ਉਹਨਾਂ ਦੀ ਆਵਾਜ਼ ਹੈ ਜਿਹੜੀ ਦਬਨ ਵਾਲੀ ਹੈ। ਠੀਕ ਹੈ, ਉਹਨਾਂ ਨੇ ਲੋਕਾਂ ਨੂੰ ਭਰਮਾ ਲਿਆ, ਆਪਣੀ ਸਰਕਾਰ ਬਣਾ ਲਈ, ਪਰ ਹੁਣ ਲੋਕ ਬਹੁਤ ਚੰਗੀ ਤਰ੍ਹਾਂ ਜਾਗਰੂਕ ਹੋ ਚੁੱਕੇ ਨੇ, ਜਿਸ ਕਰਕੇ ਹੀ ਇਹ ਅੱਜ ਇੱਥੋਂ ਭੱਜ ਰਹੇ ਨੇ। Thank you.